ਮੇਰਾ ਨਾਮ ਸੁਮਰ ਸ਼ਰਮਾ ਹੈ। ਅੱਛਾ ਅਜੀ ਕੀ ਗੱਲ ਹੋਈਏ ਕਿੰਨੇ ਵਜੇ ਮੈਂ ਇੱਥੋਂ ਜਾ ਰਿਹਾ ਸੀਗਾ ਟਾਈਮ ਤਾਂ ਮੈਂ ਇੱਕ ਨੋਟ ਨਹੀਂ ਕੀਤਾ 3 ਵਜੇ ਤੇ ਕਰੀਬਰੀ ਹੋਵੇ 3 ਤੋਂ ਉੱਪਰ ਹੀ ਹੋਵੇਗਾ ਸੋਨਾ ਵੀ ਮੈਂ। ਤੇ ਪਿੱਛੋਂ ਕਾਰ ਆਈ ਆ ਉਹਨੇ ਇੱਜਾ ਮੇਰੇ ਨਾਲ ਘਈ ਸਿੱਤੀ ਕਰ। ਮੇਰਾ ਇਥੇ ਮੋਰੇ ਹੋਕਲੇ ਤੇ ਲਟਕਾਇਆ ਸੀ ਆ ਥੈਲਾ। ਮੈਨੂੰ ਨਹੀਂ ਪਤਾ ਕਿੱਦਾਂ ਉਹ ਕਿੱਥੋਂ ਨਿਕਲ ਗਿਆ ਨਹੀਂ ਨਿਕਲਿਆ ਮੈਂ ਘਬਰਾ ਕੇ ਕਿ ਮੇਰੇ ਆਦੇ ਰਗੜਾ ਵੀ ਲੱਗੀਆਂ ਆ ਤੇ ਮੈਂ ਅੱਗੇ ਜਾ ਕੇ ਦੇਖਿਆ ਤੇ ਮੈਨੂੰ ਨੰਬਰ ਤਾਂ ਯਾਦ ਨਹੀਂ ਸੀ ਮੇਰਾ ਫੋਨ ਦਾ ਕਿੱਥੇ ਵਨੀਸ਼ ਕਰ ਸਕਦਾ। ਮੈਂ ਕਿਹਾ ਮੈਂ ਘਰ ਜਾ ਕੇ ਫੋਨ ਕਰੂੰਗਾ। ਕਰ ਗਿਆ ਤੇ ਮੇਰੇ ਜਾਨ ਤੋਂ ਪਹਿਲਾਂ ਇਹਨਾਂ ਨੇ ਫੋਨ ਕਰ ਦਿੱਤਾ ਬੇਟੀਆਂ ਘੁੜਾਈਆਂ ਬਹੁਤ ਇਹਦਾ ਲੋਕ ਨਹੀਂ ਸੀਗਾ ਕਿ ਮੈਂ ਇਧਰੋਂ ਭਰਾ ਦੇ ਕਰੋ ਚੱਲਣ ਲੱਗਿਆ ਫੋਨ ਕਰਤੇ ਮੈਂ ਆਣ ਲਗਾਇਆ ਉਹ ਐਡੀ ਦੇ ਹਾਲਤ ਤੱਕ ਪਹੁੰਚੇ ਨਹੀਂ ਕੀ ਗੱਲ ਹੋ ਗਈ ਗੱਲ ਫਿਰ ਮੈਂ ਰਾਹ ਦੇ ਕਿ ਲਈ ਤਾਂ ਜਰਾ ਡਿੱਗ ਤੂੰ ਕੋ ਬਚ ਗਿਆ ਇਹਨਾਂ ਵੀ ਮੈਨੂੰ ਨਹੀਂ ਸਪੋਰਟ ਬਹੁਤੀ ਨਹੀਂ ਲੱਗੀ ਤੇ ਮੈਨੂੰ ਇਹਨਾਂ ਜਾਂਦਿਆਂ ਨੂੰ ਫੋਨ ਗਿਆ ਸੀ ਕਿ ਫਿਰ ਲੁਮਾਰੀ ਦੀ ਕਿਰਪਾ ਨਾਲ ਆਏ ਮਿਲ ਗਏ ਸੱਜਲਪੁਰ ਨਿਆਜ਼ ਜਦੋਂ ਕੋਈ ਨਹੀਂ ਦਿੰਦਾ ਕੀ ਕੀ ਸੀਗਾ ਜੀ ਤੁਹਾਡੇ ਨਾਲ ਵਿੱਚ ਮੇਰੇ ਇੱਕ ਮੋਬਾਈਲ ਸੀ ਪਰਸ ਤੇ ਪਰਸ ਤੇ ਪੈਸੇ ਸੀ ਕਿ ਤੇ ਉਹ ਕਾਲਾ ਗੋਣ ਦੀ ਦਵਾਈ ਨਹੀਂ ਹੈਗੀ ਉਹ ਕਿਦੋਂ ਮੈਂ ਲੈ ਕੇ ਆਇਆ ਸੀਗਾ ਉਹ ਸੀਗੀ ਅੱਛਾ ਜੀ ਬੱਸ ਉਹ ਕਿਸੇ ਸੀ ਐਸੀ ਕਿੰਨੇ ਸੀ ਜਿੰਨੇ ਵੀ ਹੈਗੇ ਗੋਣੇ ਪੂਰੇ ਹੀ ਆ ਮੇਰੇ ਪੂਰੇ ਹੀ ਆ ਕਿਵੇਂ ਦੇ ਦਿਆ ਜੋ ਅੱਜ ਦੇ ਟਾਈਮ ਦੇ ਵਿੱਚ ਪੈਸੇ ਵੀ ਤੋੜਦੇ ਮਗਰ ਸਾਰੇ ਲੱਗੇ ਹੋਏ ਆ ਬਾਪੂ ਜੀ ਮੇਰੀ ਉਮਰ 80 ਸਾਲ ਦੀ ਹੋ ਗਈ ਹੈ ਤੇ ਦੁਨੀਆ ਦੇ ਉੱਤੇ ਇਮਾਨੀਅਤ ਵੀ ਹੈਗੀ ਹਵਾਨੀਅਤ ਵੀ ਹੈਗੀ ਬੜੇ ਤਰ੍ਹਾਂ ਦੀ ਦੁਨੀਆ ਦੇਖੀ ਆ ਤੇ ਇਦਾਂ ਦੇ ਸੱਜਣ ਕੱਟੇ ਮਿਲਦੇ ਅੱਜ ਦੇ ਜਮਾਨੇ 'ਚ ਹਾਂ ਜੀ ਕਿਨੇ ਜੇ ਮੈਂ ਬੁਲਾ ਕੇ ਸਭ ਕੋਈ ਬੜੀ ਇੱਜ਼ਤ ਨਾਲ ਪਹਿਲਾਂ ਆਂਦੇ ਨੂੰ ਪਾਣੀ ਪੁੱਛਿਆ ਇਥੇ ਹੀ ਕਰ ਰਿਹਾ ਮੈਂ ਤਾਂ ਪਾਣੀ ਪੀਓ ਆ ਆਪਰਾ ਸਮਾਨ ਚੈੱਕ ਕਰੋ ਇਹ ਚੀਜ਼ ਨਾ ਮੈਨੂੰ ਜਿਹੜਾ ਬੰਦਾ ਦੇ ਰਿਹਾ ਕਿ ਉਹ ਨਹੀਂ ਖਾਗਲੇ ਸੱਟ ਵੀ ਸਕਦਾ ਸੀਗਾ ਜੀ ਦੇਖਣ ਵਾਲੀ ਕਿਹੜੀ ਗੱਲ ਹੈ ਇਹ ਤੇ ਮੈਂ ਮੈਂ ਅੱਜ ਕੱਲ ਟਰੈਵਲਿੰਗ ਲਈ ਬਰਨਣਾ ਹੈ ਮੇਰਾ ਸਾਡਾ ਪਿੰਡ ਲਖਨਪਾਲ ਆ ਪੂਰਾ ਰਾਮ ਲਖਨਪਾਲ ਸ਼ਿਕਰਨਾ ਬੀਸੀਪੀਸੀ ਲੱਗਾ ਸਾਡੇ ਘਰ ਤੇ ਰਾਣੀ ਦਾ ਲਖਨਪਾਲ ਪਿੰਡ ਆ ਆ ਰਿੰਨ ਨਾਮ ਆਇਆ ਜੀ ਕੰਮ ਕਰਦੇ ਹੋ ਕਿਦਾਂ ਬਿੱਲ ਨਹੀਂ ਆ ਰੋਟੀ ਪਾਣੀ ਖਰਨੇ ਮੇਰੇ ਤੁਹਾਡੇ ਵਰਗੇ ਬੱਚੇ ਗੈਨ ਆਜੀ ਅਜੀ ਅਜੀ ਆਪਣੇ ਨਕੋਦਰ ਚੋਂ ਤੋਂ ਜਦੋਂ ਆਪਾਂ ਚਾਹੀਦਾ ਨਾ ਰਵਿਦਾ ਚੌਕ ਵੱਲੋਂ ਖਾਸਾ ਸਕੂਲ ਆਂਦਾ ਜੀ ਬਾਈ ਖਾਸਾ ਸਕੂਲ ਤੇ ਲੱਗ ਗਿਆ ਸੀਗਾ ਉਤੋਂ ਕੋਈ ਸਾਈਕਲ ਵਾਲਾ ਪ੍ਰਵਾਸੀ ਉਹ ਚੱਕਣ ਲੱਗਾ ਸੀਗਾ ਤੇ ਮੈਂ ਤਾਂ ਉਹ ਦਵਕਾ ਮਾਰ ਕੇ ਮੋਬਾਈਲ ਫੜਿਆ ਪਹਿਲਾਂ ਅੱਛਾ ਜੀ ਫਿਰ ਜਦੋਂ ਬੈਗ ਖੋਲ ਗਿਆ ਅੰਕਲ ਜਿਹੜਾ ਝੋਲਾ ਸੀਗਾ ਵਾਲਾ ਵਾਈਟ ਕਲਰ ਦਾ ਇਹ ਵੀ ਦੇਖਿਆ ਤੇ ਇਹਦੇ ਵਿੱਚ ਪਰਸ ਨਿਕਲਿਆ ਫਿਰ ਅੰਕਲ ਦੇ ਮੋਬਾਈਲ ਦੇ ਵਿੱਚੋਂ ਮੈਂ ਜਿੱਦਾਂ ਅੰਕਲ ਦੀ ਬੇਟੀ ਨੂੰ ਫੋਨ ਕੀਤਾ ਜਿੱਦਾਂ ਅੰਕਲ ਦੇ ਫੋਨ ਦਾ ਲੋਕ ਖੁੱਲਿਆ ਸੀਗਾ ਇਹਨਾਂ ਦੇ ਅੰਚਲ ਨਾਮ ਦਾ ਸੀਵ ਸੀਗਾ ਮੈਂ ਦੀਦੀ ਨੂੰ ਫੋਨ ਕੀਤਾ ਮੈਂ ਕਹਿੰਦਾ ਦੀਦੀ ਹਿੱਧਾ ਕਰਕੇ ਅੰਕਲ ਜੀ ਦਾ ਮੋਬਾਈਲ ਤੇ ਪਰਸ ਰਸਤੇ 'ਚ ਡਿੱਗ ਗਿਆ ਐ ਇਹ ਮੈਨੂੰ ਮਿਲੇ ਆ ਤੁਸੀਂ ਆ ਕੇ ਮੇਰੇ ਕੋਲੋਂ ਲੈ ਲਓ ਤੇ ਦੀਦੀ ਉਹਨਾਂ ਨੂੰ ਮੈਂ ਕਹਿੰਦਾ ਕਿ ਮੈਂ ਅੱਧਾ ਪੌਣਾ ਘੰਟਾ ਇੱਥੇ ਐ ਮੇਰੀ ਗੱਡੀ ਸਮਾਲਣ ਨੂੰ ਡੋ ਰਿਹਾ ਐ ਮੈਂ ਡਰਾਈਵਰ ਆ ਤੇ ਦੀਦੀ ਉਹਨਾਂ ਨੇ ਫਿਰ ਭਾਜੀ ਨੂੰ ਤੇ ਅੰਕਲ ਜੀ ਨੂੰ ਭੇਜਿਆ ਫਿਰ ਮੈਨਾਂ ਨੂੰ ਹੈਂਡਓਵਰ ਕਰ ਦਿੱਤਾ ਅੱਛਾ ਗੱਡੀ ਚਲਾਣੇ ਵੇ ਹਾਂਜੀ ਮੈਂ ਗੱਡੀ ਤੇ ਤੁਹਾਨੂੰ ਕੋਈ ਜਲਵਾਹਾ ਟਿਕਿਆ ਸੀ ਕੋ ਚੱਕਰ ਵੀ ਲੱਗਾ ਸੀ ਹਾਂਜੀ ਪ੍ਰਵਾਸੀ ਨੇ ਚੱਕਿਆ ਸੀ ਮੋਬਾਈਲ ਉਹਦੇ ਹੱਥੋਂ ਫੜਿਆ ਪਰਸ ਨੀਚੇ ਹੀ ਪਿਆ ਸੀਗਾ ਮੈਂ ਜਿੱਦਾਂ ਬੈਗ ਜੇ ਲਿਫਾਫਾ ਦੇਖਿਆ ਤੇ ਵਿੱਚ ਪਰਸ ਸੀਗਾ ਤੇ ਮੈਂ ਪਰਸ ਵੀ ਚੱਕਿਆ ਤੇ ਫਿਰ ਉੱਥੇ ਤਿੰਨ ਚਾਰ ਬੰਦੇ ਖੜੇ ਸੀਗਾ ਮੈਂ ਕਿਹਾ ਮੇਰੇ ਗੋਲੀ ਆ ਸੇਫ ਹੈ ਮੈਂ ਭਾਈ ਕੋ ਸਿੱਧਾ ਆ ਗਿਆ ਅੰਦਰ ਮੰਚ ਨਹੀਂ ਆ ਅੱਜ ਕੱਲ ਲੋਕੀ ਜਿੱਦਾਂ ਕੋਈ 10 ਰੁਪਏ ਆ 50 ਰੁਪਏ ਲੱਭਣ ਚੱਲਦਾ ਜੇ ਚ ਪਾਲੰਦੇ ਥੇ ਦੇਖੇ ਤੁਹਾਡੇ ਉਹ ਜਿੱਦਾਂ ਡਰਾਈਵਰ ਬੰਦੇ ਆ ਜੀ ਇਹ ਮੈਂ ਤੁਹਾਨੂੰ ਦੱਸਿਆ ਮੇਰਾ ਪੰਜਵਾਂ ਸ਼ਿਵਾ ਫੋਨ ਹੈ ਜੀ ਮੈਂ ਵਾਪਸ ਕੀਤਾ ਹਾਂਜੀ ਇਹ ਮੇਰਾ ਪਾਣੀ ਮਾ ਜਿਮਾਏ ਇੱਕ ਵਾਰੀ ਵੀ ਚੋਰ ਮੇਰੇ ਸਾਹਮਣੇ ਫੋਨ ਕਿਦਾ ਖੋ ਕੇ 도ੜੇ ਸੀਗੇ ਦੋ ਬੰਦੇ ਮੈਂ ਕੱਲਾ ਹੀ ਉਹਨਾਂ ਦਾ ਪਿੱਛਾ ਕਰਕੇ ਉਹਨਾਂ ਦਾ ਮੋਬਾਈਲ ਖੋ ਕੇ ਬੰਦਿਆਂ ਤੋਂ ਨਾਲੇ ਉਹਨਾਂ ਦੇ ਜੁੱਤੀਆਂ ਮਾਰੇ ਨਾਲ ਉਹਨਾਂ ਦਾ ਫੋਨ ਵਾਪਸ ਕਰਾਇਆ ਬੰਦੇ ਦਾ ਜੀ ਉਹ ਬੰਦਾ ਬਿਹਾਰ ਦਾ ਸੀਗਾ ਇੱਕ ਬੰਦਾ ਪ੍ਰਵਾਸੀ ਸੀਗਾ ਇੱਥੇ ਦਾ ਯੂਪੀ ਦਾ ਉੱਥੇ ਆਇਆ ਸੀ ਆਪਣੇ ਚਰਚਾ ਆਇਆ ਉਹਦਾ ਫੋਨ ਵਾਪਸ ਕੀਤਾ ਇੱਕ ਧੀਣਾ ਦੇ ਬੰਦੇ ਦਾ ਫੋਨ ਵਾਪਸ ਕੀਤਾ ਜੀ ਇਹ ਮੇਰਾ ਚੌਥਾ ਪੰਜਵਾਂ ਫੋਨ ਹੈ ਜੀ ਮੈਂ ਲੋਕਾਂ ਨੂੰ ਇਹ ਹੀ ਉਸੰਪੜਿਆ ਮੰਦਰੀ ਦਾ ਆਪਣੇ ਵਿੱਚ ਕਰਮ ਕਰੋ ਵਧੀਆ ਕਰਮ ਕਰੋ ਵੀ ਆਪਣੇ ਇਹਦੀ ਤੁਹਾਡੀ ਵੀ ਵਾਵਾ ਹੋਵੇ ਤੇ ਦੂਜਿਆਂ ਦੀ ਵੀ ਹੋਵੇ ਅੰਕਲ ਨੇ ਚੰਗੇ ਕਰਮਾਂ ਦਾ ਫਲ ਮਿਲਿਆ ਮਿਲਦਾ ਹੈ ਜੀ ਅੰਕਲ ਨੇ ਚੰਗੇ ਕਰਮ ਕੀਤੇ ਅੰਕਲ ਨੂੰ ਚੰਗੇ ਕਰਮਾਂ ਦਾ ਫਲ ਮਿਲ ਗਿਆ ਜੀ ਹੁਣ ਇਹਨਾਂ ਦਾ ਮੈਂ ਫੋਨ ਤੇ ਪੈਸੇ ਵਾਪਸ ਕਰ ਦਿੱਤੇ ਹੁਣ ਮੈਨੂੰ ਵੀ ਸ਼ਾਇਦ ਉਹਦਾ ਫਲ ਮਿਲ ਜਵੇ ਨਾ ਮਿਲਦਾ ਕੋਮਾ ਠੀਕ ਨਹੀਂ ਜਿਵੇਂ ਦੇ ਆਪ